ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਭ ਦੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਅੱਜ ਦੀ ਵੀਡੀਓ ਡੇਰਾ ਮਹਿਰਾਜਣਾ, ਜੋ ਪਿੰਡ ਹੀਰੋਂ ਕਲਾਂ ਤੋਂ ਵੱਡੇ ਖੀਵੇ ਨੂੰ, ਮਤਲਬ ਕਿ ਖੀਵਾ ਕਲਾਂ ਨੂੰ ਜਿਹੜੀ ਸੜਕ ਜਾਂਦੀ ਹੈ, ਉਹਦੇ ਤੇ ਸਥਿਤ ਹੈ। ਹੀਰੋਂ ਕਲਾਂ ਤੇ ਖੀਵਾ ਕਲਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ। ਲਗਭਗ 2-2 ਕਿਲੋਮੀਟਰ ਦਾ ਦੋਨਾਂ ਪਿੰਡਾਂ ਤੋਂ ਫਾਸਲਾ ਹੈ ਇਸ ਡੇਰੇ ਦਾ। ਇਹ ਡੇਰਾ ਬਾਬਾ ਕਿਸ਼ਨ ਦਾਸ ਜੀ ਦੇ ਨਾਮ ਤੇ ਬਣਿਆ ਹੋਇਆ, ਮਤਲਬ ਕਿ ਉਹਨਾਂ ਦਾ ਭਗਤੀ ਅਸਥਾਨ ਹੈ। ਬਾਬਾ ਕਿਸ਼ਨ ਦਾਸ ਜੀ ਡੇਰਾ ਰੋੜੀ ਵਾਲਾ ਤੇ ਡੇਰਾ ਮਹਿਰਾਜਣਾ ਦੋਨਾਂ ਥਾਵੇਂ ਆਇਆ ਜਾਇਆ ਕਰਦੇ ਸੀ। ਆਓ ਤੁਹਾਨੂੰ ਇਸ ਸਥਾਨ ਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ, ਜਿੰਨੀ ਕੁ ਮੈਨੂੰ ਪਤਾ ਹੈ, ਉਹ ਦੱਸਦੇ ਹਾਂ। ਕਹਿੰਦੇ ਨੇ ਕਿ ਇੱਕ ਸਮੇਂ ਬਹੁਤ ਜ਼ਿਆਦਾ ਗੜੇਮਾਰੀ ਹੋ ਰਹੀ ਸੀ, ਬਾਬਾ ਜੀ ਬੈਠੇ ਸੀ। ਜਿਹੜੇ ਸਥਾਨ ਤੇ ਬਾਬਾ ਜੀ ਬੈਠੇ ਸੀ, ਉੱਥੇ ਨਹੀਂ ਸੀ ਗੜੇ ਪੈ ਰਹੇ। ਸੰਗਤ ਨੇ ਪੁੱਛਿਆ ਕਿ ਬਾਬਾ ਜੀ, ਇਹ ਕੀ ਚਮਤਕਾਰ? ਬਾਬਾ ਜੀ ਕਹਿੰਦੇ ਵੀ ਭਾਈ, ਇਹ ਤੁਹਾਡੇ ਵੀ ਬਚਤ ਹੋ ਜੂਗੀ। ਲੋਕਾਂ ਨੇ ਜਦੋਂ ਕਿਹਾ ਨਾ ਵੀ ਸਾਡੇ ਤਾਂ ਫਸਲਾਂ ਮਰ ਗਈਆਂ ਬਾਬਾ ਜੀ, ਤੁਹਾਡੇ ਕੋਲੇ ਗੜੇ ਨਹੀਂ ਪੈ ਰਹੇ, ਬਾਬੇ ਕਹਿੰਦੇ ਵੀ ਭਾਈ, ਤੁਹਾਡੀ ਵੀ ਬਚਤ ਹੋ ਜੂਗੀ, ਪਰ ਇੱਕ ਨਿਯਮ ਅਪਣਾਉਣਾ ਪਊਗਾ। ਉਹ ਕਹਿੰਦੇ, ਬਾਬਾ ਜੀ, ਹੁਕਮ ਕਰੋ। ਸਾਡੇ ਪਿੰਡ ਦੇ ਲੋਕਾਂ ਨੇ ਬੇਨਤੀ ਕੀਤੀ ਤੇ ਬਾਬਾ ਜੀ ਨੇ ਦੱਸਿਆ ਕਿ ਭਾਈ, ਤੁਸੀਂ ਨੇ ਕਾਰਸੀ ਵਾਲੇ ਦਿਨ ਨਾ ਬਲਦ ਗੱਡੇ 'ਚ ਜੋੜਨਾ ਹੈ, ਨਾ ਹਲ 'ਚ ਜੋੜਨਾ ਹੈ। ਮਤਲਬ ਕਿ ਕਾਰਸੀ ਵਾਲੇ ਦਿਨ ਤੁਸੀਂ ਨੇ ਭਾਈ ਬਲਦ ਨੂੰ ਛੁੱਟੀ ਕਰਨੀ ਹੈ। ਸਾਰੇ ਪਿੰਡ ਨੇ ਬਾਬਾ ਜੀ ਦੇ ਬਚਨਾਂ ਤੇ ਫੁੱਲ ਚੜ੍ਹਾਏ ਤੇ ਉਸ ਤੋਂ ਬਾਅਦ ਇਹ ਪ੍ਰਥਾ ਸਾਡੇ ਪਿੰਡ ਦੇ ਵਿੱਚ ਲਾਗੂ ਹੋ ਗਈ। ਕਾਰਸੀ ਵਾਲੇ ਦਿਨ ਸਾਡੇ ਪਿੰਡ 'ਚ ਹੁਣ ਤੱਕ ਵੀ ਬਲਦ ਰੇੜਾ ਨਹੀਂ ਜੋੜਿਆ ਜਾਂਦਾ। ਹੁਣ ਤਾਂ ਇਕੱਲੇ ਰੇੜੇ ਹੀ ਰਹਿ ਗਏ ਹੈ ਨਾ, ਪਹਿਲਾਂ ਤਾਂ ਹਲ ਚੱਲਦੇ ਹੁੰਦੇ ਸੀਗੇ। ਮਤਲਬ ਬਲਦ ਹੁਣ ਜੋੜਿਆ ਨਹੀਂ ਜਾਂਦਾ, ਛੁੱਟੀ ਹੁੰਦੀ ਹੈ ਬਲਦ ਨੂੰ। ਕੁਛ ਕੁ ਲੋਕ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਨੂੰ ਮੰਨਦੇ ਵੀ ਨਹੀਂ, ਉਹ ਜੋੜਦੇ ਵੀ ਨੇ। ਉਹ ਕੁਛ ਕੁ ਲੋਕਾਂ ਦਾ ਖਮਿਆਜਾ ਸਾਡੇ ਪਿੰਡ ਦੇ ਲੋਕਾਂ ਦਾ ਮੰਨਣਾ ਹੈ ਕਿ ਸਾਰੇ ਪਿੰਡ ਨੂੰ ਭੁਗਤਣਾ ਪੈਂਦਾ। ਪਿਛਲੇ ਕੁਛ ਸਮੇਂ ਦੇ ਦੌਰਾਨ ਥੋੜ੍ਹੀ ਬਹੁਤੀ ਗੜੇਮਾਰੀ ਦਾ ਸਾਡੇ ਪਿੰਡ 'ਚ ਨੁਕਸਾਨ ਹੋਇਆ। ਆਸੇ-ਪਾਸੇ ਪਿੰਡਾਂ ਨਾਲੋਂ ਪਰਮਾਤਮਾ ਨੇ ਫੇਰ ਵੀ ਸੁੱਖ ਰੱਖੀ। ਸੋ ਬਾਈ, ਗੱਲ ਹੈਗੀ ਆ ਸ਼ਰਧਾ ਦੀ। ਵਿੱਚ ਬੰਦੇ ਕਹਿੰਦੇ ਨੇ ਕਿ ਬਾਈ, ਤੂੰ ਪਖੰਡ ਪ੍ਰਮੋਟ ਕਰਦਾ। ਬਾਈ, ਮੈਂ ਪਖੰਡ ਪ੍ਰਮੋਟ ਨਹੀਂ ਕਰਦਾ। ਸੰਤਾਂ ਮਹਾਂਪੁਰਸ਼ਾਂ ਦੀ ਭਗਤੀ ਹੁੰਦੀ ਹੈ, ਸਿਮਰਨ ਹੁੰਦਾ ਹੈ। ਇਹ ਸਿਮਰਨ ਨੂੰ ਸਦਾ ਸਜਦੇ ਹੁੰਦੇ ਰਹਿੰਦੇ ਨੇ। ਸੋ ਇਸੇ ਸਿਮਰਨ ਨੂੰ, ਇਸੇ ਭਗਤੀ ਨੂੰ ਸਾਡੇ ਪਿੰਡ ਦੇ ਵਿੱਚ ਸਜਦਾ ਹੁੰਦਾ ਹੈ ਸੰਤ ਬਾਬਾ ਬੱਗਾ ਸਿੰਘ ਜੀ, ਸੰਤ ਬਾਬਾ ਕਿਸ਼ਨ ਦਾਸ ਜੀ, ਸੰਤ ਬਾਬਾ ਉਜਾਗਰ ਸਿੰਘ ਜੀ ਤੇ ਸਾਡੇ ਪਿੰਡ ਦੇ ਵਿੱਚ ਹੋਰ ਕਾਫੀ ਸਥਾਨ ਬਣੇ ਨੇ। ਤੁਹਾਨੂੰ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੁਹਾਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਤੁਹਾਡੇ ਪਿੰਡ ਦੇ ਵਿੱਚ ਕੋਈ ਇਤਿਹਾਸਕ ਸਥਾਨ ਹੈ ਜਿਹਦੀ ਤੁਹਾਨੂੰ ਲੱਗਦਾ ਵੀਡੀਓ ਬਣਨੀ ਚਾਹੀਦੀ ਹੈ, ਤਾਂ ਤੁਸੀਂ ਥੱਲੇ ਕਮੈਂਟ ਬਾਕਸ ਦੇ ਵਿੱਚ ਆਪਣਾ ਨੰਬਰ ਕਮੈਂਟ ਕਰ ਸਕਦੇ ਹੋ। ਨੈਗੇਟਿਵ ਕਮੈਂਟਾਂ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਬਣ ਕੇ ਨਾ ਕਰਿਆ।